ਸੱਚਕਲ ਦੋਸਤੋ ਦੋਸਤੋ ਜੇ ਗੱਲ ਕਰੀਏ ਮਜੀਠੀਏ ਦੀ ਸਿਆਸਤ ਦੀ ਤਾਂ ਮਜੀਠੀਏ ਦੀ ਸਿਆਸਤ ਇਸ ਵੇਲੇ ਡਗ ਮਗਾਈ ਹੋਈ ਨਜ਼ਰ ਆ ਰਹੀ ਹੈ ਵੱਡੇ ਵੱਡੇ ਨਾਮੀ ਆਦਮੀ ਆਪਣੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ ਜ਼ਿਕਰਯੋਗ ਹੈ ਕਿ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਜੋ ਕਿ ਆਮ ਆਦਮੀ ਪਾਰਟੀ ਨੂੰ ਅਲਵਿਦਾ ਆ ਕੇ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਹਨ ਉਹਨਾਂ ਦੇ ਬਟਾਲਾ ਨਿਵਾਸ ਉੱਤੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਉਹਨਾਂ ਨੂੰ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ ਹੈ ਜੇ ਲਾਲੀ ਮਜੀਠੀਆ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਪ੍ਰਮੁੱਖ ਬੁਲਾਰੇ ਵਜੋਂ ਜਾਣੇ ਜਾਂਦੇ ਸਨ ਲਾਲੀ ਮਜੀਠੀਆ ਜੋ ਕਿ ਟੀਵੀ 스타 ਵੀ ਰਹਿ ਚੁੱਕੇ ਹਨ ਜਦੋਂ ਉਹ ਬੋਲਦੇ ਸਨ ਤਾਂ ਵਿਰੋਧੀਆਂ ਨੂੰ ਗੱਲ ਨਹੀਂ ਸੀ ਕਰਨ ਦਿੰਦੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਆਜ਼ਾਦ ਇਲੈਕਸ਼ਨ ਲੜੀ ਤੇ ਖੂਬ ਵੋਟਾਂ ਜਿੱਤੋਰੀਆਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਵਿੱਚ ਟਿਕਟ ਮਿਲੀ ਤੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਉਹਨਾਂ ਵਿੱਚ ਵੀ ਖੂਬ ਵੋਟਾਂ ਵਟੋਰ ਕੇ ਵਧੀਆ ਪ੍ਰਦਰਸ਼ਨ ਕੀਤਾ ਸੋ ਜਿਗਰ ਜੇ ਜੋਗ ਹੈ ਕਿ ਕਾਂਗਰਸ ਵੱਲੋਂ ਉਹਨਾਂ ਨੂੰ ਸਟੇਟ ਲੈਵਲ ਦੀ ਚੇਅਰਮੈਨਸ਼ਿਪ ਦੇ ਕੇ ਵੀ ਨਿਵਾਜਿਆ ਗਿਆ ਸੀ ਲਾਲੀ ਮਜੀਠੀਆ ਆਮ ਆਦਮੀ ਪਾਰਟੀ ਨਾਲ ਕਾਫੀ ਦਿਨ ਤੋਂ ਨਾਰਾਜ਼ ਚੱਲ ਰਹੇ ਹਨ ਤੇ ਤੇ ਸ਼ਾਇਦ ਇਸੇ ਲਈ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਉਹ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਹਨ ਪਰ ਦੋਸਤੋ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਉਹ ਅਕਾਲੀ ਦਲ ਵਿੱਚ ਕਿੰਨਾ ਚਿਰ ਰਹਿੰਦੇ ਹਨ ਜਾਂ ਫਿਰ ਉਹ ਫਿਰ ਕਿਸੇ ਹੋਰ ਪਾਰਟੀ ਵਿੱਚ ਚਲੇ ਜਾਂਦੇ ਹਨ ਕਿਉਂਕਿ ਸਿਆਸਤ ਦਾ ਮિજાਜ ਇਸ ਤਰ੍ਹਾਂ ਦਾ ਬਣ ਚੁੱਕਾ ਹੈ ਕਿ ਕਿਸੇ ਬਾਰੇ ਵੀ ਅੱਜ ਕੱਲ ਹੱਕ ਠੋਕ ਕੇ ਨਹੀਂ ਕਹਿ ਸਕਦੇ ਕਿ ਕਿਹੜਾ ਲੀਡਰ ਕਿਹੜੀ ਪਾਰਟੀ ਵਿੱਚ ਹਮੇਸ਼ਾ ਬਣਿਆ ਰਹੇਗਾ ਪ੍ਰਿੰਸ ਕਲੀਅਰ ਦੀ ਖਾਸ ਅੱਜ ਸ਼ਰੂਮਣੀ ਅਕਾਲੀ ਜਲ ਵਾਸਤੇ ਔਰ ਪਰਸਨਲੀ ਜਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼ਰੋਮਣੀ ਅਕਾਲੀ ਦਲ ਦੀ ਮਜੀਠੇ ਦੀ ਸਮੂਜੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਦਾ ਹਸਾ ਸਦਾ ਹਸਵਜਿੰਦਰ ਸਾਹ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ politcal ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰ ਫਰੰਟ ਤੇ ਹਮੇਸ਼ਾ ਅੱਗੇ ਹੋ ਕੇ politix ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਅੱਜ ਅਸੀਂ ਬਟਾਲੇ ਇਕੱਠੇ ਹੋਏ ਆਂ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਆ ਮਜੀਠੇ ਹਲਕੇ 'ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕੀ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਦੇ ਸੀ ਅੱਜ ਮੈਂ ਪਹਿਲੀ ਵਾਲੀ ਆ ਭਾਜੀ ਦਾ ਹੱਥ ਮਿਲਾਇਆ ਇਹ ਬਗਾਵਤ ਰੈਸ ਵੀ ਵੀਰੋ ਕਿਉਂ ਨੋ ਯਾਰ ਹੋਰ ਜ ਸਾਡੇ ਵਿੱਚ ਰਾਜਮਾਨ ਸਾਡੇ ਨਤਟਕ ਲੀਡਰ ਮੇਰੀ ਮੁਹਾਰਤ ਸਰਦਾਰ ਵਿਕਰਮ ਸਿੰਘ ਮਜੀਠੀਆ ਤੋਂ ਆ ਔਰ ਸਾਡੇ ਇਥੇ ਜਿਹੜੇ ਅਖੋਣਵਣੀ ਅਕਾਦੀਤ ਗੱਲ ਦੇ ਕੈਂਡੀਡੇਟ ਨੇ ਜੋਸ਼ੀ ਸਾਹਿਬ ਜਿੰਨਾ ਬਾਰੇ ਮਸ਼ਹੂਰ ਹੈਗੇ ਉਹਨਾਂ ਨੂੰ ਡਵੈਲਪਮੈਂਟ ਦਾ ਬਾਦਸ਼ਾਹ ਕਿਹਾ ਜਾਂਦਾ ਉਹਨਾਂ ਜਿੰਨੀ ਡਵੈਲਪਮੈਂਟ ਆਪਣੇ ਇਲਾਕੇ ਵਿੱਚ ਕੀਤੀ ਅੱਜ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਆਮ ਤੌਰ ਤੇ ਸਰਦਾਰ ਵਿਕਰਮ ਸਿੰਘ ਦੇ ਵਿਰੋਧ ਖਾਰਾ ਈਸ਼ੂ ਤੇ ਲੜਦਾ ਰਿਹਾ ਔਰ ਇਸ ਹੱਦ ਤੱਕ ਲੜਿਆ ਕਦੇ ਕਦੀ ਵੀ ਪਛਾਣ ਨੂੰ ਮੁੜ ਕੇ ਨਹੀਂ ਵੇਖਿਆ ਜਿਵੇਂ ਉਹਨਾਂ ਨੇ ਕਿਹਾ ਕਿ ਅੱਖਾਂ ਮੀਟ ਕੇ ਆਪਾਂ ਲੜਾਈ ਲੜੀ ਔਰ ਉਹਨੂੰ ਜਾਤੀ ਬਣਾਇਆ ਉਹ ਇੱਕ ਜੂਨੀ ਲੜਾਈ ਜਿਹੜੀ ਆ ਉਹ ਬਣਾ ਕੇ ਆਪਾਂ ਉਹਨੂੰ ਲੜਿਆ ਪਰ ਉਹਨਾਂ ਵੱਲੋਂ ਕਦੀ ਵੀ ਮੈਨੂੰ ਇੱਕ ਵੀ ਲਖਮੀਦੀ ਸ਼ਾਨ ਦੇ ਖਿਲਾਫ ਵੀ ਵਿੱਚ ਨਹੀਂ ਕਿਹਾ ਗਿਆ ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜੇ ਇਸੇ ਤਰ੍ਹਾਂ ਹੀ ਚੱਲਦਾ ਰਹੇ ਜੇ ਇਸ ਤਰ੍ਹਾਂ ਹੀ ਔਰ ਇੱਕ ਪਹਿਲੋਂ ਵੀ ਐਗਜ਼ਾਮਪਲ ਹੈਗੀ ਆ ਕਜੇ ਤੇਨਵਜੋਤ ਸਿੰਘ ਸਿੱਧੂ ਦਾ ਔਰ ਇਹਨਾਂ ਦਾ ਵੀ ਇਸੇ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ ਉਹਦਾ ਕਾਰਨ ਇਹ ਸੀਗਾ ਵੀ ਜਦੋਂ ਗਲਤਫਹਿਮੀਆਂ ਦੂਰ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿਹੜੀਆਂ ਜਿਹੜੇ بڑے بڑے ਸ਼ਿਕਵੇ ਖਤਮ ਹੁੰਦੇ ਨੇ ਔਰ ਉਹਦਾ ਪੋਜ਼ਿਟਿਵ ਜਿਹੜਾ ਆਊਟਕਮ ਆ ਉਹ ਸਾਹਮਣੇ ਆਉਂਦੀ ਆ ਸੋ ਬਹੁਤਾ ਕੁਝ ਨਾ ਕਹਿੰਦਾ ਕਿਉਂਕਿ ਕੋਈ ਤਾਂ ਉਹ ਹੀ ਆਪਸਾ ਰਿਹਾ ਨਹੀਂ ਜਿਹੜਾ ਸਤਾ ਬਿਕਰਮ ਸਿੰਘ ਉਹਨਾਂ ਨੇ ਨਹੀਂ ਕਿਹਾ ਤੇ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦੀ ਆ ਤੁਸੀਂ ਇੱਥੇ ਆਏ ਔਰ ਮੈਨੂੰ ਅੱਜ ਇੱਥੇ ਇਹ ਉਸ ਉਪਾਉ ਉਸ 파ਟੀ ਦੇ ਵਿੱਚ ਲਿਆਂਦਾ ਜਿਦੇ ਚ 1970 ਦੇ ਵਿੱਚ ਮੇਰਾ ਪਰਿਵਾਰ ਸੀ 1971 ਦੇ ਵਿੱਚ ਮੇਰਾ ਪਰਿਵਾਰ ਸ਼ਰੂਨੀ ਕਾਰੀਗਰ ਦੇ ਵਿੱਚ ਸੀ ਔਰ 1977 ਜਿਵੇਂ ਪਹਿਲੀ ਵੋਟ ਜਿਵੇਂ ਇਹਨਾਂ ਨੇ ਕਿਹਾ 44 ਸਾਲ ਪਈ ਨੂੰ ਮੈਂ ਕਾਂਗਰਸ ਨੂੰ ਪਾਈ ਸੀ ਔਰ ਜਯੂਥ ਕਾਂਗਰਸ ਦੇ ਪ੍ਰਧਾਨ ਰਹੇ ਅਲੱਗ-ਅਲੱਗ ਥਾਵਾਂ ਤੇ ਰਹੇ ਇੰਟੈਲੈਕਚੁਅਲਸ ਰਹਦੇ ਰਹੇ ਬਹੁਤ ਥਾਵਾਂ ਤੇ ਰਹੇ ਔਰ ਮੈਨੂੰ ਇੱਕ ਗੱਲ ਦਾ ਮਾਣ ਵੀ ਸੀ ਇਹ ਚਲੋ ਕਾਂਗਰਸ ਦੇ ਐਟ ਲੀਸਟ ਸ਼ੇਅਰ ਵੀ ਮੈਨੂੰ ਉਹ ਮੈਂ ਉਹਨਾਂ ਨੇ ਚੇਅਰਮੈਨ ਬਣਾਇਆ ਪੰਗਰੇਂ ਦਾ ਪਰ ਜਿੱਥੋਂ ਤੱਕ ਸਵਾਲ ਆ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਤੇ ਫੇਡਾ ਵੱਡਾ ਧੋਖਾ ਮੇਰੇ ਨਾਲ ਕੀਤਾ ਕਿ ਜਿਹਨੂੰ ਮੈਂ ਲਫਜ਼ਾਂ ਚ ਬਿਆਨੀ ਕਰ ਸਕਦਾ ਕਿ ਇਹ ਤੋਂ ਵੱਡਾ ਕੋਈ ਧੋਖਾ ਨਹੀਂ ਹੋ ਸਕਦਾ ਕਿ ਕਿਸੇ ਨੇ ਤੁਸੀਂ ਇੰਨਾ ਕੁਝ ਕਿਹਾ ਕਿ ਔਰ ਫਿਰ ਉਸੇ ਬੰਦੇ ਨੂੰ ਉੱਥੇ ਲੈ ਕੇ ਆਓ ਜਿਹੜੇ ਬੰਦੇ ਨੂੰ ਮੈਂ ਅੱਗੇ ਫਰਦਰ 5000 ਵੋਟਾਂ 6000 ਵੋਟ ਦੇ ਨਾਲ ਹਰਾਇਆ ਹੋਵੇ ਪਰ ਚਲੋ ਹਰ ਇੱਕ ਦਾ ਆਪਣੀ ਸੋਚ ਹੈ ਹਰ ਇੱਕ ਨੇ ਆਪਣੇ ਹਿਸਾਬ ਨਾਲ ਵਿਚਾਰਨਾ ਇੰਨੇ ਸ਼ਬਦਾਂ ਦੇ ਨਾਲ ਮੈਂ ਖਮਾ ਮੰਗਾ ਜਾਂਦਾ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ